ਤੱਕ ਲਿਆ ਜ਼ੋਰ ਪਾਣੀਆਂ।
ਮੈਂ ਤੁਹਾਡਾ ਆਪਣਾ ਭਰਾ ਗਿੱਲ ਸੁਰਜੀਤ ਸਮਾਣਾ। ਸੋ ਹੜ੍ਹਾਂ ਦੀ ਮਾਰ ਝੱਲ ਰਹੇ ਲੋਕਾਂ ਦੀ ਆਵਾਜ਼, ਲੋਕਾਂ ਦਾ ਦਰਦ ਤੁਹਾਡੇ ਨਾਲ ਸਾਂਝਾ ਕਰਨ ਲੱਗੇ ਹਾਂ। ਸੋ ਕੁਝ ਲਾਈਨਾਂ ਲੈ ਕੇ ਆਏ ਹਾਂ।
ਤੇਰੇ ਤੋਂ।
ਪਾਣੀਆਂ ਤੈਨੂੰ ਕੀ ਆਖਾਂ ਮੈਂ, ਪਾਣੀਆਂ ਤੈਨੂੰ ਕੀ ਆਖਾਂ ਮੈਂ, ਰੋੜ੍ਹ ਕੇ ਸਭ ਕੁਝ ਨਾਲ ਲੈ ਗਿਆ। ਰੋਟੀ ਖਾਣ ਨੂੰ ਤਰਸਣ ਬੱਚੇ, ਸਾਡੇ ਭਾਅ ਦਾ ਕਾਲ ਪੈ ਗਿਆ। ਪਾਣੀਆਂ ਤੈਨੂੰ ਕੀ ਆਖਾਂ ਮੈਂ, ਪਾਣੀਆਂ ਤੈਨੂੰ ਕੀ ਆਖਾਂ ਮੈਂ, ਪਾਣੀਆਂ ਤੈਨੂੰ ਕੀ ਆਖਾਂ ਮੈਂ, ਤੇਰੇ ਬਿਨ ਪਲ ਸਰਦਾ ਹੈ ਨਹੀਂ। ਪਾਣੀਆਂ ਤੈਨੂੰ ਕੀ ਆਖਾਂ ਮੈਂ, ਤੇਰੇ ਬਿਨਾਂ ਪਲ ਸਰਦਾ ਹੈ ਨਹੀਂ। ਲੋੜ ਹੁੰਦੀ ਜਦੋਂ ਔੜ ਹੁੰਦੀ ਏ, ਬੱਦਲਾਂ ਵਿੱਚੋਂ ਵਰ੍ਹਦਾ ਹੈ ਨਹੀਂ। ਲੋੜ ਹੁੰਦੀ ਜਦੋਂ ਔੜ ਹੁੰਦੀ ਏ, ਬੱਦਲਾਂ ਵਿੱਚੋਂ ਵਰ੍ਹਦਾ ਹੈ ਨਹੀਂ। ਪਾਣੀਆਂ ਤੈਨੂੰ ਕੀ ਆਖਾਂ ਮੈਂ, ਪਾਣੀਆਂ ਤੈਨੂੰ ਕੀ ਆਖਾਂ ਮੈਂ। ਪਾਣੀਆਂ ਤੇਰਾ ਜ਼ੋਰ ਬੜਾ ਏ, ਅੱਗ ਨੂੰ ਵੀ ਤੂੰ ਦੱਬ ਲੈਨਾ ਏ। ਪਾਣੀਆਂ ਤੇਰਾ ਜ਼ੋਰ ਬੜਾ ਏ, ਅੱਗ ਨੂੰ ਵੀ ਤੂੰ ਦੱਬ ਲੈਨਾ ਏ। ਉੱਚੇ ਥਾਂ ਨੂੰ ਜ਼ੋਰ ਨਹੀਂ ਚੱਲਦਾ, ਉੱਚੇ ਥਾਂ ਤੇਰਾ ਜ਼ੋਰ ਨਹੀਂ ਚੱਲਦਾ, ਤੇ ਨੀਵੇਂ ਪਾਸੇ ਭੱਜ ਲੈਨਾ ਏ। ਪਾਣੀਆਂ ਤੈਨੂੰ ਕੀ ਆਖਾਂ ਮੈਂ, ਪਾਣੀਆਂ ਤੈਨੂੰ ਕੀ ਆਖਾਂ ਮੈਂ। ਸਾਰੀ ਜ਼ਿੰਦਗੀ ਮਿਹਨਤ ਕਰ ਕਰ, ਸਾਰੀ ਜ਼ਿੰਦਗੀ ਮਿਹਨਤ ਕਰ ਕਰ, ਕੁੱਲੀ ਸੀ ਇੱਕ ਮਸਾਂ ਬਣਾਈ। ਸਾਰੀ ਜ਼ਿੰਦਗੀ ਮਿਹਨਤ ਕਰ ਕਰ, ਕੁੱਲੀ ਸੀ ਇੱਕ ਮਸਾਂ ਬਣਾਈ। Raavi ਵਿੱਚੋਂ ਬਾਹਰ ਨਿਕਲ ਕੇ, Raavi ਵਿੱਚੋਂ ਬਾਹਰ ਨਿਕਲ ਕੇ ਕੀਤੀ ਏ ਤੂੰ ਬਹੁਤ ਤਬਾਹੀ। ਪਾਣੀਆਂ ਤੈਨੂੰ ਕੀ ਆਖਾਂ ਮੈਂ, ਪਾਣੀਆਂ ਤੈਨੂੰ ਕੀ ਆਖਾਂ ਮੈਂ। ਫਸਲਾਂ ਖੇਤੀ ਰੋੜ੍ਹ ਕੇ ਲੈ ਗਿਆ, ਫਸਲਾਂ ਖੇਤੀ ਰੋੜ੍ਹ ਕੇ ਲੈ ਗਿਆ, ਜ਼ਿਮੀਂਦਾਰ ਹੱਥ ਮਲਦਾ ਰਹਿ ਗਿਆ। ਫਸਲਾਂ ਖੇਤੀ ਰੋੜ੍ਹ ਕੇ ਲੈ ਗਿਆ, ਜ਼ਿਮੀਂਦਾਰ ਹੱਥ ਮਲਦਾ ਰਹਿ ਗਿਆ। ਗਿੱਲ ਸੁਰਜੀਤ ਸਮਾਣੇ ਵਾਲਿਆ, ਪੱਲੇ ਫਿਕਰ ਕੱਲ੍ਹ ਦਾ ਪੈ ਗਿਆ। ਗਿੱਲ ਸੁਰਜੀਤ ਸਮਾਣੇ ਵਾਲਿਆ, ਪੱਲੇ ਫਿਕਰ ਕੱਲ੍ਹ ਦਾ ਪੈ ਗਿਆ। ਪਾਣੀਆਂ ਤੈਨੂੰ ਕੀ ਆਖਾਂ ਮੈਂ, ਪਾਣੀਆਂ ਤੈਨੂੰ ਕੀ ਆਖਾਂ ਮੈਂ।